ਅਧਿਆਪਕ ਦਿਵਸ ਦੇ ਇਸ ਵਿਸ਼ੇਸ਼ ਮੌਕੇ ਦੇ ਉੱਤੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਅਧਿਆਪਕ ਸਾਨੂੰ ਗਿਆਨ ਦਿੰਦੇ ਹਨ। ਅਧਿਆਪਕ ਸਾਡੇ ਜੀਵਨ ਦੇ ਵਿੱਚ ਜੋ ਹਨੇਰਾ ਹੈ, ਉਸ ਨੂੰ ਆਪਣੇ ਗਿਆਨ ਦੀ ਰੌਸ਼ਨੀ ਦੇ ਨਾਲ ਰੌਸ਼ਨ ਕਰਦੇ ਹਨ। ਅਧਿਆਪਕ ਹੀ ਸਾਨੂੰ ਸੰਸਕਾਰ ਦਿੰਦੇ ਹਨ। ਬੇਸ਼ੱਕ ਵਿਦਿਆਰਥੀ ਦਾ ਆਪਣਾ ਪਰਿਸ਼ਰਮ ਹੁੰਦਾ ਹੈ, ਲੇਕਿਨ ਫਿਰ ਵੀ ਉਹਨਾਂ ਰਸਤਿਆਂ ਦੇ ਵਿੱਚੋਂ ਜਿਹੜੇ ਕੰਡੇ ਆ, ਉਹ ਅਧਿਆਪਕ ਹੀ ਚੁਣਦੇ ਹਨ। ਅਧਿਆਪਕ ਕੇਵਲ ਸਾਨੂੰ ਪੜ੍ਹਾਉਂਦੇ ਹੀ ਨਹੀਂ, ਸਾਡੇ ਜੀਵਨ ਦੇ ਵਰਕੇ ਵੀ ਭਰਦੇ ਹਨ ਤੇ ਸਾਡੇ ਜੀਵਨ ਦਾ ਜਿਹੜਾ ਭਵਿੱਖ ਹੈ, ਉਹਨੂੰ ਲਿਖਦੇ ਹਨ। ਤਾਂ ਮੈਂ ਅੱਜ ਇਸ ਵਿਸ਼ੇਸ਼ ਮੌਕੇ ਤੇ, ਅਧਿਆਪਕ ਦਿਵਸ ਦੇ ਮੌਕੇ ਤੇ ਮੈਂ ਆਪਣੇ ਵੱਲੋਂ ਉਹਨਾਂ ਨੂੰ ਕੋਟ-ਕੋਟ ਨਮਨ ਕਰਦਾ ਹਾਂ, ਕਿਉਂਕਿ ਸਾਡੇ ਵਿੱਚ ਬਹੁਤ ਹੀ ਮਹਾਨ ਸਮਾਜ ਸੁਧਾਰਕ ਮਹਾਤਮਾ ਜੋਤੀਬਾ ਫੂਲੇ ਜੀ ਨੇ ਆਪਣੀ ਧਰਮ ਪਤਨੀ ਸ਼੍ਰੀਮਤੀ ਸਵਿਤਰੀ ਬਾਈ ਫੂਲੇ ਜੀ ਨੂੰ ਸਭ ਤੋਂ ਪਹਿਲਾਂ ਪੜ੍ਹਾਉਣਾ ਸ਼ੁਰੂ ਕੀਤਾ ਔਰ ਉਹ ਪੜ੍ਹਾਉਣ ਤੋਂ ਬਾਅਦ ਉਹਨਾਂ ਨੇ ਸਭ ਤੋਂ ਪਹਿਲਾਂ 1 ਜਨਵਰੀ 1848 ਦੇ ਵਿੱਚ ਪੂਨੇ ਦੇ ਵਿੱਚ, ਮਹਾਰਾਸ਼ਟਰ 'ਚ ਉਹਨਾਂ ਨੇ ਲੜਕੀਆਂ ਦੇ ਲਈ ਇੱਕ ਸਕੂਲ ਦੀ ਸਥਾਪਨਾ ਕੀਤੀ ਔਰ ਉਸ ਤੋਂ ਬਾਅਦ ਅੱਗੇ ਲੜਕੀਆਂ ਨੂੰ ਸਿੱਖਿਆ ਦੇਣ ਦੇ ਲਈ ਉਪਰਾਲੇ ਸ਼ੁਰੂ ਹੁੰਦੇ ਰਹੇ। ਈਵੀ ਪੈਰੀਅਰ ਸਵਾਮੀ ਨਾਇਕਰ ਜੀ ਨੇ ਵੀ ਇਹਦੇ ਵਿੱਚ ਬਹੁਤ ਮਹੱਤਵਪੂਰਨ ਰੋਲ ਅਦਾ ਕੀਤਾ ਔਰ ਉਸ ਤੋਂ ਬਾਅਦ ਵਿਸ਼ੇਸ਼ ਤੌਰ ਤੇ ਜਦੋਂ ਅਧਿਕਾਰ ਦਿਵਸ ਦੇ ਮੌਕੇ ਦੇ ਉੱਤੇ 5 ਸਤੰਬਰ 1962 ਨੂੰ ਅਧਿਕਾਰ ਦਿਵਸ ਦੇ ਰੂਪ ਦੇ ਵਿੱਚ ਸਰਵਪੱਲੀ ਡਾਕਟਰ ਰਾਧਾ ਕ੍ਰਿਸ਼ਨ ਜੀ, ਜਿਹੜੇ ਕਿ ਸਾਡੇ ਦੇਸ਼ ਦੇ ਦੂਜੇ ਰਾਸ਼ਟਰਪਤੀ ਹੋਏ ਨੇ, ਤਾਂ ਕਿਉਂਕਿ ਉਹ ਖੁਦ ਵੀ ਅਧਿਆਪਕ ਰਹੇ ਨੇ, ਤਾਂ ਉਹਨਾਂ ਦੇ ਇਸ ਪਾਵਨ ਪਵਿੱਤਰ ਜਨਮ ਦਿਹਾੜੇ ਦੇ ਸ਼ੁਭ ਮੌਕੇ ਤੇ ਇਹ ਜਿਹੜਾ ਅਧਿਆਪਕ ਦਿਵਸ ਹੈ, ਇਸ ਨੂੰ ਸਮਰਪਿਤ ਹੈ ਔਰ ਇਸੇ ਦਿਨ ਇਹ ਜਿਹੜਾ ਦਿਵਸ ਹੈ, ਮਨਾਇਆ ਜਾਂਦਾ ਹੈ। ਤੋ ਅੱਜ ਇਹਨਾਂ ਸਾਰੇ ਅਧਿਆਪਕਾਂ ਦੀ ਕਿਰਪਾ ਦੇ ਨਾਲ ਅੱਜ ਅਸੀਂ ਇੱਥੇ ਇੱਕ ਵਿਸ਼ੇਸ਼ ਦਰਜਾ ਲੈ ਕੇ ਬੈਠੇ ਹਾਂ ਔਰ ਸਾਨੂੰ ਇੰਜ ਲੱਗਦਾ ਹੈ ਕਿ ਸਾਨੂੰ ਅੱਜ ਵੀ ਬਹੁਤ ਸਾਰੇ ਗਿਆਨ ਦੀ ਜ਼ਰੂਰਤ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਇਹ ਗਿਆਨ ਸਾਨੂੰ ਮਿਲੇ, ਤਾਂ ਜੋ ਅਸੀਂ ਅੱਗੇ ਵੀ ਇਸ ਗਿਆਨ ਨੂੰ ਹੋਰ ਜ਼ਿਆਦਾ ਵਿਸ਼ਾਲ ਦਾਇਰੇ ਦੇ ਵਿੱਚ ਜਾ ਕੇ ਵੰਡ ਸਕੀਏ। ਸੋ ਅੱਜ ਇਸ ਦਿਵਸ ਦੇ ਮੌਕੇ ਤੇ ਮੈਂ ਆਪਣੇ ਵੱਲੋਂ ਅਧਿਆਪਕ ਦਿਵਸ ਦੇ ਮੌਕੇ ਤੇ ਅਧਿਆਪਕਾਂ ਨੂੰ ਕੋਟ-ਕੋਟ ਨਮਨ ਕਰਦਾ ਹਾਂ ਔਰ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਭੀਮ, ਜੈ ਭਾਰਤ।